ਅੱਜ ਦੀ ਮੀਟਿੰਗ ਸਰਦਾਰ Sukhdev Singh Dhindsa ਜੀ ਦੀ ਪ੍ਰਧਾਨਗੀ ਵਿੱਚ ਹੋਈ ਹੈ। ਉਹਦੇ ਵਿੱਚ ਸਾਰੇ ਹੀ ਲੀਡਰਸ ਨੇ ਆਪਦੀ ਆਪਦੀ ਰਾਏ ਦਿੱਤੀ ਹੈ। ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਢੀਂਡਸਾ ਸਾਹਿਬ ਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਕਿ ਉਹ ਕਮੇਟੀ ਬਣਾਉਣ ਅਤੇ ਜਿਹੜੇ ਕੋਈ ਜ਼ਿਲ੍ਹਾ ਲੈਵਲ ਤੇ ਸਾਰੇ ਵਰਕਰ ਸਾਹਿਬਾਨਾਂ ਦੀ ਰਾਏ ਲੈ ਕੇ ਉਸ ਮੁਤਾਬਕ ਜਿਹੜੀ ਹੈ ਫਿਰ ਪਾਰਟੀ ਜੋ ਵੀ ਫੈਸਲਾ ਕਰੇਗੀ, ਉਹ ਸਭ ਨੂੰ ਪ੍ਰਵਾਨਿਤ ਹੋਏਗਾ। ਦੇਖੋ, ਮੈਂ ਹਜੇ ਮੇਰੀ ਕੋਈ ਪਰਸਨਲ ਰਾਏ ਨਹੀਂ, ਸਾਰੀ ਰਾਏ ਪਾਰਟੀ ਦੀ ਹੈ। ਪਾਰਟੀ ਦੀ ਰਾਏ ਨਾਲ ਹੀ ਸਾਰਾ ਕੁਝ ਹੋਊਗਾ।
ਜਨਵਰੀ ਤੱਕ ਫਾਈਨਲ ਹੋ ਸਕਦਾ, ਕਿਉਂਕਿ ਇਲੈਕਸ਼ਨ ਵੀ ਅੱਗੇ ਨੇੜੇ ਆਉਣਗੇ।
ਬਿਲਕੁਲ ਬਿਲਕੁਲ, ਇਹ ਦੋ ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸਾਰਾ ਜਿਹੜੀ ਹੈ ਅਸੀਂ ਉਹ ਫੈਸਲਾ ਕਰਾਂਗੇ। ਮੈਂ ਸਿਰਫ ਤੁਹਾਨੂੰ ਫੇਰ ਦੁਬਾਰਾ ਇਹ ਕਹਿੰਦਾ ਵੀ ਸਾਰਿਆਂ ਨੇ ਆਪਦੀ ਗੱਲ ਰੱਖੀ ਹੈ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਉਸ ਤੋਂ ਬਾਅਦ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਵੀ ਕਮੇਟੀ ਬਣਾ ਕੇ ਥੱਲੋਂ ਤੱਕ ਸਾਰਿਆਂ ਜਿਹੜੇ ਵਰਕਰਾਂ ਨਾਲ ਰਾਏ ਕਰਕੇ ਇੱਕ ਰਾਏ ਬਣਾ ਕੇ ਜੋ ਵੀ ਫੈਸਲਾ ਹੋਊਗਾ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਪ੍ਰਵਾਨ ਹੋਊ। ਅੱਜ ਦੀ ਮੀਟਿੰਗ ਸਰਦਾਰ Sukhdev Singh Dhindsa ਜੀ ਦੀ ਪ੍ਰਧਾਨਗੀ ਵਿੱਚ ਹੋਈ ਹੈ। ਉਹਦੇ ਵਿੱਚ ਸਾਰੇ ਹੀ ਲੀਡਰਸ ਨੇ ਆਪਦੀ ਆਪਦੀ ਰਾਏ ਦਿੱਤੀ ਹੈ। ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਢੀਂਡਸਾ ਸਾਹਿਬ ਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਕਿ ਉਹ ਕਮੇਟੀ ਬਣਾਉਣ ਅਤੇ ਜਿਹੜੇ ਕੋਈ ਜ਼ਿਲ੍ਹਾ ਲੈਵਲ ਤੇ ਸਾਰੇ ਵਰਕਰ ਸਾਹਿਬਾਨਾਂ ਦੀ ਰਾਏ ਲੈ ਕੇ ਉਸ ਮੁਤਾਬਕ ਜਿਹੜੀ ਹੈ ਫਿਰ ਪਾਰਟੀ ਜੋ ਵੀ ਫੈਸਲਾ ਕਰੇਗੀ, ਉਹ ਸਭ ਨੂੰ ਪ੍ਰਵਾਨਿਤ ਹੋਏਗਾ। ਸੋ ਉਹ ਚੀਜ਼ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਤੇ ਢੀਂਡਸਾ ਸਾਹਿਬ ਹੁਣ ਕਮੇਟੀ ਬਣਾ ਕੇ ਜਿਹੜਾ ਭਵਿੱਖ ਵਿੱਚ ਸਾਰੀ ਜਿਹੜੀ ਸਾਡੀ ਪਾਰਟੀ ਦੀ ਲੀਡਰਸ਼ਿਪ ਹੈ, ਡਿਸਟ੍ਰਿਕਟ ਲੈਵਲ ਤੋਂ ਲੈ ਕੇ, ਉਹ ਸਾਰੇ ਨਾਲ ਸਮੇਂ ਬੱਧ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਆਪਦੀ ਜਿਹੜੀ ਰਿਪੋਰਟ ਦੇ।
ਚੌਵੀ ਦੇ ਇਲੈਕਸ਼ਨ
ਢੀਂਡਸਾ ਸਾਹਿਬ, ਮਨਜੀਤ
ਕੋਈ ਕੋਈ
ਵੀ ਸਰ ਨੇੜੇ ਵਣ।
ਸਿੰਘ ਭੂਮਾ ਅ, ਉਹਨਾਂ ਵੱਲੋਂ ਕਿਹਾ ਗਿਆ ਕਿ ਉਹ
ਦੇਖੋ, ਕੋਈ ਜਿਹੜੀ ਦੇਖੋ ਗੱਲ ਸਾਰਿਆਂ ਨੇ ਲੋਕਾਂ ਨੇ ਆਪਦੀ ਗੱਲ ਰੱਖੀ ਹੈ, ਪਰ ਜਿਹੜੇ ਮੈਂ ਤੁਹਾਨੂੰ ਗੱਲ ਕਹੀ, ਸਾਰੀ ਸਰਬਸੰਮਤੀ ਦੇ ਨਾਲ ਇਹ ਗੱਲ ਉੱਥੇ ਜਿਹੜਾ ਫੈਸਲਾ ਹੋਇਆ ਤੇ ਉਹ ਮੈਂ ਤੁਹਾਨੂੰ ਦੱਸਤਾ ਵੀ ਸਰਬਸੰਮਤੀ ਨਾਲ।
ਢੀਂਡਸਾ ਸਾਹਿਬ, ਲੇਕਿਨ ਸੈਂਟੀਮੈਂਟ, ਇੱਕ ਸੈਂਟੀਮੈਂਟ ਕੀ ਹੈਗਾ ਹੈ?
ਕਿੰਨੇ ਕਿੰਨੇ ਡੈਡਲਾਈਨ ਔਰ ਕਿੰਨੇ ਕੁ ਦਿਨਾਂ, ਕਿੰਨੇ ਕੁ ਮੈਂਬਰਾਂ ਦੀ ਕਮੇਟੀ ਹੋਏਗੀ?
ਡੈਡਲਾਈਨ ਵਿਦਨ ਵਿਦਨ ਹਜੇ ਕੋਈ ਉਹ ਢੀਂਡਸਾ ਸਾਹਿਬ ਡਿਸਾਈਡ ਕਰਨਗੇ। ਜਿਹੜਾ ਦੋ ਹਫ ਦੋ ਦੋ ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਹੈ ਉਹ ਆਪਦੀ ਢੀਂਡਸਾ ਸਾਹਿਬ ਨਾਲ ਜਿਹੜੀ ਆਪਦੀ ਰਿਪੋਰਟ ਦੇਣਗੇ।
ਢੀਂਡਸਾ ਸਾਹਿਬ, ਕੋਈ ਸੈਂਟੀਮੈਂਟ, ਇੱਕ ਜਨਰਲ ਸੈਂਟੀਮੈਂਟ ਕੀ ਹੈਗਾ? They should go with alliance, no?
ਦੇਖੋ, ਕੋਈ ਨਹੀਂ, ਦੇਖੋ ਗੱਲ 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 ਮੈਂ ਹੋਰ ਕੁਝ ਨਹੀਂ ਡਿਸਕਲੋਜ਼ ਕਰ ਸਕਦਾ। ਮੈਂ ਸਿਰਫ ਤੁਹਾਨੂੰ ਫੇਰ ਦੁਬਾਰਾ ਇਹ ਕਹਿੰਦਾ ਵੀ ਸਾਰਿਆਂ ਨੇ ਆਪਦੀ ਗੱਲ ਰੱਖੀ ਹੈ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਉਸ ਤੋਂ ਬਾਅਦ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਵੀ ਕਮੇਟੀ ਬਣਾ ਕੇ ਥੱਲੋਂ ਤੱਕ ਸਾਰਿਆਂ ਜਿਹੜੇ ਵਰਕਰਾਂ ਨਾਲ ਰਾਏ ਕਰਕੇ ਇੱਕ ਰਾਏ ਬਣਾ ਕੇ ਜੋ ਵੀ ਫੈਸਲਾ ਹੋਊਗਾ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਪ੍ਰਵਾਨ ਹੋਊਗਾ।
ਤੇ ਤੁਸੀਂ ਜੋ ਬਾਦਲ ਸਾਹਿਬ ਨੇ ਮਾਫੀ ਮੰਗੀ ਹੈਗੀ ਸੀ?
ਦੇਖੋ, ਉਹਦੇ ਬਾਰੇ ਤਾਂ ਸਾਰੇ ਪਹਿਲਾਂ ਅਸੀਂ ਦੇ ਚੁੱਕੇ ਆ। ਢੀਂਡਸਾ ਸਾਹਿਬ ਆਪਦੀ ਸਟੇਟਮੈਂਟ ਉਹਦੇ ਬਾਰੇ ਪਹਿਲਾਂ ਇਸ਼ੂ ਕਰ ਚੁੱਕੇ। ਅੱਜ ਦੀ ਮੀਟਿੰਗ ਬਾਰੇ ਇਹ ਨਹੀਂ ਸੀਗਾ।
ਗ੍ਰਹਿ ਮੰਤਰੀ ਦੇ ਵੱਲੋਂ ਜਿਹੜਾ ਬਿਆਨ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਉਹ ਅੱਜ ਕੋਈ ਇਸ ਬਾਰੇ ਅੱਜ ਉਹਦੇ ਉਸ ਬਾਰੇ ਹਜੇ ਦੇਖੋ ਦੇਖੋ ਜਿਹੜੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਹੈ, ਅਸੀਂ ਇਹ ਮੰਨਦੇ ਹਾਂ ਕਿ ਕਈ ਇਸ਼ੂਜ਼ ਹੁੰਦੇ ਨੇ ਜਿਹੜੇ ਸਾਨੂੰ ਜਿਹੜਾ ਇਮੋਸ਼ਨਲੀ ਲੋਕਾਂ ਨੂੰ ਟੱਚ ਕਰਦੇ ਨੇ, ਜਿਨ੍ਹਾਂ ਦਾ ਪ੍ਰਭਾਵ ਬਹੁਤ ਵੱਡਾ ਹੁੰਦਾ ਹੈ ਅਤੇ ਇਹ ਜੇ ਪੰਜਾਬ ਨੂੰ ਕੁਛ ਨਾ ਕੁਛ ਉਹ ਜਿਹੜਾ ਹੈ ਠੰਡਾ ਛਿੱਟਾ ਕੋਈ ਪੰਜਾਬ ਦੇ ਲੋਕਾਂ ਦੇ ਉੱਤੇ ਮਾਰਨਾ ਚਾਹੁੰਦੇ ਹੈ ਜਾਂ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਹੈ ਤਰਜਮਾਨੀ ਜਿਹੜੀ ਹੈ ਉਹ ਸਾਡੇ ਜਿਹੜੇ ਇਹ ਬੰਦੀ ਸਿੰਘ ਹੈ ਉਹ ਕਰਦੇ ਆ, ਤੇ ਉਹਨਾਂ ਵਾਸਤੇ ਕੁਛ ਨਾ ਕੁਛ ਆਊਟ ਆਫ the box ਸੋਚਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਰਿਲੀਫ ਜ਼ਰੂਰ ਦੇਣੀ ਚਾਹੀਦੀ ਹੈ।
ਵੈਸੇ ਕੀ ਰਾਏ ਅੱਜ ਉਸ ਬਾਰੇ, ਨਿੱਜੀ ਰਾਏ ਤੇ ਕਹਿਣਾ ਸਰ ਤੁਹਾਡੀ?
ਸਾਡੀ ਪਾਰਟੀ ਦਾ ਇਹ ਮੰਨਣਾ ਹੈ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਕੋਈ ਰਸਤਾ ਸਰਕਾਰ ਨੂੰ ਕੱਢਣਾ ਚਾਹੀਦਾ।
ਢੀਂਡਸਾ ਸਾਹਿਬ, ਤਿੰਨ ਤੋਂ ਚਾਰ ਕਹਿੰਦੇ ਕਿ ਅੰਦਰ ਲੀਡਰਾਂ ਨੇ ਇਹ ਵੀ ਕਿਹਾ ਕਿ ਪਾਰਟੀ ਮਰਜ ਕਰ ਲੈਣੀ ਚਾਹੀਦੀ ਹੈ।
ਕਿਸੇ ਦੇਖੋ, ਮੈਂ ਉਸ ਗੱਲ ਨੂੰ ਕੁਛ ਨਹੀਂ ਕਰ ਸਟੇਟਮੈਂਟ ਦਿੰਦਾ, ਜੋ ਹੋਈ ਹੈ ਪਾਰਟੀ ਦੇ ਵਿੱਚ ਉਹ ਪਾਰਟੀ ਦਾ ਇੰਟਰਨਲ ਉਹ ਹੈ ਤੇ ਉਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਜਿਹੜੀ ਮੈਂ ਤੁਹਾਨੂੰ ਜੋ ਫੈਸਲਾ ਹੋਇਆ ਉਹਦੇ ਬਾਰੇ ਤੁਹਾਨੂੰ ਦੱਸ।
ਤੁਹਾਡੀ ਨਿੱਜੀ ਰਾਏ ਕਿ ਮਰਜ ਕਰਨੀ ਚਾਹੀਦੀ?
ਦੇਖੋ, ਮੈਂ ਹਜੇ ਮੇਰੀ ਕੋਈ ਪਰਸਨਲ ਰਾਏ ਨਹੀਂ, ਸਾਰੀ ਰਾਏ ਪਾਰਟੀ ਦੀ ਹੈ, ਪਾਰਟੀ ਦੀ ਰਾਏ ਨਾਲ ਹੀ ਸਾਰਾ ਕੁਝ ਹੋਊਗਾ।
ਜਨਵਰੀ ਤੱਕ ਫਾਈਨਲ ਹੋ ਸਕਦਾ, ਕਿਉਂਕਿ ਇਲੈਕਸ਼ਨ ਵੀ ਅੱਗੇ ਨੇੜੇ ਹੋਣਗੇ।
ਬਿਲਕੁਲ ਬਿਲਕੁਲ, ਇਹ ਦੋ ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸਾਰਾ ਜਿਹੜੀ ਹੈ ਅਸੀਂ ਉਹ ਫੈਸਲਾ ਕਰਾਂਗੇ।
ਠੀਕ ਹੈ ਸਰ।